ਹਲਕਾ ਦੱਖਣੀ ਅਧੀਨ ਵਾਰਡ ਨੰਬਰ ਸੰਤਾਲੀ ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੀ ਵਾਰਡ ਨੰਬਰ ਸੰਤਾਲੀ ਤੋਂ ਚੋਣ ਲੜੀ ਇਹਨਾਂ ਨੇ। ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮੁੜ ਪ੍ਰਧਾਨ ਬਣਾਇਆ ਗਿਆ ਵਾ, ਤੇ ਕੀ ਕਹਿਣਾ ਚਾਹੁੰਦੇ ਨੇ ਬਾਈ?
ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ।
ਸਭ ਤੋਂ ਪਹਿਲੇ ਸਮੂਹ ਸਿੱਖ ਸਾਧ ਸੰਗਤ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਦੂਸਰੀ ਵਧਾਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦੁਬਾਰਾ ਤੋਂ ਪ੍ਰਧਾਨ ਬਣਨ ਦੀਆਂ ਮੁਬਾਰਕਾਂ। ਅੱਜ ਪੰਜਾਬ ਵਾਸੀਆਂ ਲਈ ਦੋ ਖੁਸ਼ੀਆਂ ਦੇ ਦਿਨ ਨੇ, ਜਿਹੜੀਆਂ ਵਿਸਾਖੀ ਵਾਲੇ ਦਿਨ ਤੋਂ ਇੱਕ ਦਿਨ ਪਹਿਲੇ ਪੰਜਾਬ ਨੂੰ ਦੁਬਾਰਾ ਤੋਂ ਸੁਖਬੀਰ ਸਿੰਘ ਬਾਦਲ ਜੀ ਦੀ ਪ੍ਰਧਾਨਗੀ ਸੌਂਪੀ ਗਈ, ਜਿਸ ਦੇ ਨਾਲ ਮੈਨੂੰ ਲੱਗਦਾ ਹੈ, ਉਮੀਦ ਵੀ ਹੈ ਤੇ ਉਹਨਾਂ ਦੇ ਪਿਛਲੇ ਕੀਤੇ ਹੋਏ ਕੰਮ ਵੀ ਦੱਸਦੇ ਨੇ ਕਿ ਦੁਬਾਰਾ ਪੰਜਾਬ ਲੀਹਾਂ ਤੇ ਆਏਗਾ। ਆਉਣ ਵਾਲੇ ਸਤਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਦੁਬਾਰਾ ਤੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਅਸੀਂ ਮੁੱਖ ਮੰਤਰੀ ਦੇ ਰੂਪ ਵਿੱਚ ਵੇਖਾਂਗੇ।
ਆਉਣ ਵਾਲੇ ਟਾਈਮ ਦੇ ਵਿੱਚ ਜਾਂ ਪਿਛਲੇ ਟਾਈਮ ਦੇ ਵਿੱਚ ਜਿਹੜਾ ਵਰਕਰ ਹੈ, ਉਹਦਾ ਆਪਣੀ ਤਨਦੇਹੀ ਦੇ ਨਾਲ ਅਕਾਲੀ ਦਲ ਦੇ ਨਾਲ ਜੁੜਿਆ ਸੀ, ਹੈ ਤੇ ਰਹੇਗਾ।
ਬੀਜੇਪੀ ਦੀ ਪਾਰਟੀ ਦੇ ਨਾਲ ਤੁਰਨ ਦੀ ਤੁਰਨ ਦੀ ਲੋੜ ਹੈ, ਉਹਨੂੰ ਮਜ਼ਬੂਤ ਕਰਨ ਦੀ ਲੋੜ ਹੈ। ਉਸ ਦੇ ਉਸ ਨੂੰ ਆਪਾਂ ਹੱਥ ਹੱਥ ਕੰਡਾ ਬਣੇ ਨੇ ਜਿਹੜੇ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਦੇ ਕੇ ਬਣਾਈਏ, ਸੀਐਮ ਬਣਾ ਕੇ ਤੇ ਆਪਣੇ ਜਿਹੜੇ ਕੰਮ ਰਹਿੰਦੇ ਨੇ ਰਹਿੰਦੇ ਜਿਹੜੇ ਉਹ ਕੰਮ ਹੋਣ ਵਾਲੇ ਨੇ, ਉਹ ਕੰਮ ਆਪਾਂ ਦੁਬਾਰਾ ਤੋਂ ਉਹਨਾਂ ਕੋਲੋਂ ਕਰਵਾਈਏ।
ਸੀਐਮ ਦੁਬਾਰਾ ਤੋਂ ਸੁਖਬੀਰ
ਤਾਂ ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆਪਣੇ ਵੱਲੋਂ, ਜਿਹੜੇ ਵਾਰਡ ਨੰਬਰ ਤੁਹਾਡੀ ਸੰਤਾਲੀ ਦੀ ਆ, ਕਿੱਦਾਂ ਫਿਰ ਵਾਰਡ ਦੇ ਵਿੱਚ ਤੁਸੀਂ ਚਲੋ ਲੋਕਾਂ ਦੇ ਵਿੱਚ ਵਿਚਰਦੇ ਜੀ, ਲੋਕਾਂ ਵਾਸਤੇ ਜਿਹੜੀ ਆਵਾਜ਼ ਕਿਸ ਤਰ੍ਹਾਂ ਹਾਈ ਕਮਾਂਡ ਤੱਕ ਤੁਸੀਂ ਪਹੁੰਚਾਉਂਦੇ ਰਹੋਗੇ ਆਪਣੀ?
ਦੇਖੋ, ਕੱਲ ਜਦੋਂ ਸੁਖਬੀਰ ਸਿੰਘ ਪ੍ਰਧਾਨ ਜੀ ਬਣੇ ਨੇ, ਇੱਕਦਮ ਮੈਂ ਕਿਸੇ ਕੰਮ ਦੇ ਵਿੱਚ ਬਿਜੀ ਸੀਗਾ, ਇੱਕਦਮ ਮੈਨੂੰ ਪੰਦਰਾਂ ਤੋਂ ਵੀਹ ਫੋਨ ਆਏ ਕਿ ਵਧਾਈ ਹੋਵੇ ਪ੍ਰਧਾਨ ਜੀ ਦਾ, ਤੁਹਾਡੇ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਬਣ ਗਏ ਨੇ। ਉਹਨਾਂ ਵਿੱਚ ਇੱਕ ਖੁਸ਼ੀ ਦੀ ਲਹਿਰ ਸੀ। ਇੱਕ ਦੋ ਥਾਵਾਂ ਤੇ ਉਹਨਾਂ ਨੇ ਲੱਡੂ ਵੀ ਵੰਡੇ ਆ, ਸਭ ਕੁਝ ਕੀਤਾ ਹੈ। ਲੋਕ ਵਰਕਰ ਦੇ ਵਿੱਚ ਤੇ ਪਬਲਿਕ ਦੇ ਵਿੱਚ, ਪੰਜਾਬ ਵਾਸੀਆਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਇਸ ਖੁਸ਼ੀ ਦੀ ਲਹਿਰ ਨੂੰ ਆਪਾਂ ਵੋਟਾਂ ਦੇ ਵਿੱਚ ਤਬਦੀਲ ਕਰਨਾ ਹੈ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਇਸ ਨੂੰ ਆਪਾਂ ਹੋਰ ਅੱਗੇ ਮਜ਼ਬੂਤੀ ਨਾਲ ਲੈ ਕੇ ਚੱਲੀਏ ਤੇ ਇਹਦੀ ਮੈਂਬਰਸ਼ਿਪ ਹੋਰ ਆਪਾਂ ਮਜ਼ਬੂਤ ਕਰੀਏ। ਮੈਂਬਰਸ਼ਿਪ ਮੈਂਬਰ ਬਣ ਕੇ ਇਹਨੂੰ ਆਪਾਂ ਹੋਰ ਮਜ਼ਬੂਤੀ ਨਾਲ ਆਪਾਂ ਹਮੇਸ਼ਾ ਕਾਂਗਰਸ ਦੇ ਨਾਲ ਰਹੀ ਹੈ, ਨਾ ਬੀਜੇਪੀ ਤੇ ਨਾ ਆਮ ਆਮ ਆਦਮੀ ਪਾਰਟੀ।
ਦਲ ਦੀ ਟੱਕਰ ਅਕਾਲੀ ਦਲ ਨੂੰ
ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਆਪਣੇ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਲੁਭਾ ਕੇ ਤੇ ਆ ਗਏ। ਇੱਕ ਗਿਆਰਾਂ ਸੌ ਰੁਪਈਆ ਇਲੈਕਸ਼ਨਾਂ ਦੇ ਵਿੱਚ ਵੋਟਾਂ ਨੂੰ ਦੇ ਔਰਤਾਂ ਨੂੰ ਦੇਣ ਲਈ ਕਹਿ ਦਿੱਤਾ, ਹੋਰ ਵਾਅਦੇ ਝੂਠੇ ਵਾਅਦੇ।
ਗੱਲ ਕਰੀਏ ਤੁਸੀਂ ਤੁਹਾਡੀ ਗੱਲ ਤੇ ਤੁਸੀਂ ਕਹਿੰਦੇ ਪੰਜਾਬ ਸਰਕਾਰ ਜਿਹੜੀ ਆ ਉਹਨਾਂ ਨੇ ਆਪਣੇ ਜਿਹੜੇ ਵਾਅਦੇ ਪੂਰੇ ਨਹੀਂ ਕੀਤੇ ਹਨਾ, ਤੁਸੀਂ ਗਿਣਾ ਰਹੇ, ਪਰ ਇਹ ਗੱਲ ਕਰੀਏ ਜ਼ੀਰੋ ਬਿੱਲ ਵੀ ਉਹਨਾਂ ਨੇ ਕੀਤੇ ਜੀ, ਆਪਣੇ ਉਦਘਾਟਨ ਵੀ ਉਹ ਕੀਤੀ ਕਰੀ ਜਾ ਰਹੇ ਨੇ, ਕਦੀ ਕਿਤੇ ਉਦਘਾਟਨ ਹੋ ਰਿਹਾ, ਕਦੀ ਕਿਤੇ ਹੋ ਰਿਹਾ, ਕਿੱਦਾਂ ਵੇਖਦੇ ਫਿਰ ਤੁਸੀਂ ਕਿਤਨਾ ਕਿਤੇ ਕੰਮ ਨਹੀਂ ਕੀਤਾ ਉਹਨਾਂ ਨੇ?
ਜ਼ੀਰੋ ਜ਼ੀਰੋ ਬਿੱਲ ਦੀ ਗੱਲ ਸੁਣ ਲਓ, ਜ਼ੀਰੋ ਬਿੱਲ ਕਰ ਦਿੱਤੇ, ਪੰਜਾਬ ਦੇ ਸਿਰ ਤੇ ਕਰਜ਼ਾ ਜਿੰਨਾ ਚ ਕਿੰਨਾ ਚੜ ਗਿਆ।
ਪੰਜਾਬ ਦਾ ਕਰਜ਼ਾ ਚੁੱਕ ਚੁੱਕ ਅਸੀਂ ਜ਼ੀਰੋ ਬਿੱਲ ਕਰ ਦਿੱਤੇ। ਇਹਦੇ ਨਾਲ ਚੰਗਾ ਤੇ ਇਹ ਸੀਗਾ ਕਿ ਪੰਜਾਬ 'ਚ ਨਵੀਂ ਪਾਲਿਸੀ ਲੈ ਕੇ ਆਂਦੇ, ਬਿਜਲੀ ਦੇ ਰੇਟ ਸਸਤੇ ਕਰ ਦਿੰਦੇ। ਰੇਟ ਸਸਤੇ ਕਰਕੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਦੱਖਣੀ ਹਲਕੇ ਦੇ ਵਿੱਚ ਕੂੜੇ ਦੇ ਡੰਪ ਬਣੇ ਹੋਏ ਨੇ।
ਕੇ ਵਾਅਦੇ ਦਿੰਦੇ ਪਤਾ ਲੱਗਦਾ।
ਵਾਰਡ ਦੇ ਵਿੱਚ ਤੁਸੀਂ ਹੁਣ ਵੀ ਚਲੇ ਜਾਓ, ਕੂੜੇ ਦੇ ਡੰਪ ਨੇ, ਕੋਈ ਸਫਾਈ ਦਾ ਧਿਆਨ ਨਹੀਂ ਹੈ, ਕੋਈ ਕੁਛ ਨਹੀਂ ਹੈ, ਕੋਈ ਸੀਵਰੇਜ ਨਹੀਂ, ਗਲੀਆਂ ਨਾਲੀਆਂ ਬੰਦ ਨੇ। ਮੈਂ ਤੁਹਾਨੂੰ ਨਾਲ ਦਿਖਾ ਦਿੰਦਾ, ਮੇਰੇ ਬਿਲਕੁਲ ਨਾਲ ਕਲੋਨੀ ਆਬਾਦੀ ਮਹੰਤ ਲਛਮਣ ਦਾਸ, ਜਿੱਥੇ ਮੇਰੀ ਰਿਹਾਇਸ਼ ਹੈ। ਉੱਥੇ ਸਵੇਰੇ ਉੱਠ ਕੇ ਜਦੋਂ ਪਹਿਲੇ ਟੂਟੀ ਦਾ ਪਾਣੀ ਛੱਡਦੇ ਨੇ ਤਾਂ ਪਹਿਲੇ ਪਾਣੀ ਦੀਆਂ ਦਸ ਬਾਲਟੀਆਂ ਗੰਦੇ ਪਾਣੀ ਦੀਆਂ ਆਉਂਦੀਆਂ ਨੇ, ਫਿਰ ਉਸ ਤੋਂ ਬਾਅਦ ਜਾ ਕੇ ਤੇ ਕਿਤੇ ਜਾ ਕੇ ਪਾਣੀ ਸਾਫ਼ ਮੂੰਹ ਨੂੰ ਵੇਖਣ ਨੂੰ ਪੈਂਦਾ। ਬਿਮਾਰੀਆਂ ਵੱਧ ਰਹੀਆਂ, ਉਹ ਪਾਣੀ ਸਾਫ਼ ਕਾਹਦਾ ਹੁੰਦਾ? ਪੀਣ ਯੋਗ ਹੀ ਪਾਣੀ ਨਹੀਂ ਹੈ, ਆਰ ਓ ਨਹੀਂ ਸਾਫ਼ ਕਰ ਪਾ ਰਹੇ। ਆਪਾਂ ਕਿੱਥੇ ਜਾ ਕੇ ਖਲੋਵਾਂਗੇ? ਕਿੱਥੇ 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 ਆਮ ਆਦਮੀ ਪਾਰਟੀ ਜਵਾਬ ਦੇ ਜਵਾਬ ਦੇ ਗਏ ਕਰੇਗੀ? ਇਹ ਇਹਨਾਂ ਨੂੰ ਮੂੰਹ ਤੋੜਵਾ ਜਵਾਬ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਵਿੱਚ ਇਹਨਾਂ ਨੂੰ ਮਿਲੇਗਾ।
ਵਾਰਡ ਨੰਬਰ ਸੰਤਾਲੀ ਦੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਹੀ ਇੰਚਾਰਜ ਜੇ ਲਾਟੀ ਜੀ, ਇਹ ਇਹਨਾਂ ਨੇ ਕਿਹਾ ਵਾ ਜਿਹੜੀ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ, ਜਿਹਦਾ ਸੁਖਬੀਰ ਸਿੰਘ ਜੀ ਬਾਦਲ ਨੂੰ ਪੰਜਾਬ ਦਾ ਪ੍ਰਧਾਨ ਚੁਣਿਆ ਗਿਆ ਹੈ, ਆਉਣ ਵਾਲੇ ਸਮੇਂ 'ਚ ਪੰਜਾਬ ਦੀ ਕਮਾਂਡ ਫਿਰ ਸ਼੍ਰੋਮਣੀ ਅਕਾਲੀ ਦਲ ਫਿਰ ਸੰਭਾਲੇਗਾ। ਫਲਜੀਤ ਸਿੰਘ ਵਰਪਾਲ ਦੀ ਖਾਸ ਰਿਪੋਰਟ।